ਤਾਂ ਆਪਣੇ ਕੋਲ ਆਉਂਦੇ ਹੀ ਰਹਿੰਦੇ ਆ ਕਾਫੀ ਸਾਰੇ। ਤੇ ਇਹਦੇ ਵਿੱਚ ਇਹ ਹੁਣ ਇਹ ਨਵੀਂ ਆਈਟਮ ਇੱਕ ਇਹ ਵਾਲੀ ਆਏ ਆ, ਠੀਕ ਹੈ ਨਾ ਜੀ। ਅਗਰ ਕੋਈ ਭੈਣ ਭਾਈ ਨਾ ਜਿਵੇਂ ਕਿ ਹੈਵੀ ਵਜਨ ਦੇ ਕਾਰਨ ਕੰਚ ਦਾ ਨਹੀਂ ਮੰਗਵਾ ਸਕਦਾ ਹੈਗਾ, ਤਾਂ ਤੁਸੀਂ ਇਹ ਵਾਲੇ ਵੀ ਮੰਗਵਾ ਸਕਦੇ ਆ। ਬਾਕੀ ਕੰਚ ਦੀ ਤਾਂ ਇੱਧਰ ਆਈਟਮ ਹੈ ਵਧੀਆ ਵਾਲੀ, ਠੀਕ ਹੈ ਨਾ ਜੀ। ਆ ਦੇਖੋ, ਆ ਦੇਖੋ, ਸਮਾਨ ਦੀ ਤਾਂ ਕੋਈ ਕਮੀ ਨਹੀਂ ਕਿ ਮੇਰੇ ਕੋਲ ਤੁਹਾਨੂੰ ਕਿਹੜੀ ਆਈਟਮ ਨਹੀਂ ਮਿਲੇਗੀ। ਤੁਹਾਨੂੰ ਹਰ ਆਈਟਮ ਮਿਲੇਗੀ ਔਰ ਸਭ ਤੋਂ ਵਧੀਆ ਮਿਲੇਗੀ ਔਰ ਡਿਜ਼ਾਈਨਿੰਗ ਦੇ ਵਿੱਚ ਤਾਂ ਅੰਤ ਹੀ ਨਹੀਂ ਹੈਗਾ, ਅੰਤ ਹੀ ਨਹੀਂ ਹੋਏਗਾ ਕਿ ਮੇਰੇ ਕੋਲ ਡਿਜ਼ਾਈਨਿੰਗ ਇੰਨੀ ਹੈ, ਤੁਸੀਂ ਖੁਦ ਹੈਰਾਨ ਹੋ ਜਾਓਗੇ। ਆ ਦੇਖੋ ਜੀ, ਬੋਟਲ ਗ੍ਰੀਨ ਲਾਈਟ ਕਲਰ ਔਰ ਡਾਰਕ ਦਾ ਕੰਬੀਨੇਸ਼ਨ ਕਿੰਨਾ ਅੱਛਾ ਬਣਾਇਆ ਹੋਇਆ, ਕਿੰਨਾ ਪਿਆਰਾ। ਮੈਨੂੰ ਤਾਂ ਮੈਲਾਮਾਈਨ ਦੇ ਵਿੱਚ ਆਹ ਵਾਲਾ ਡਿਜ਼ਾਈਨ ਬੜਾ ਪਿਆਰਾ ਲੱਗ ਰਿਹਾ। ਜੇ ਮੈਂ ਲਵਾਂ ਤਾਂ ਮੈਂ ਆਹ ਵਾਲਾ ਲਵਾਂ। ਇੱਕ ਗੱਲ ਹੈ, ਵੈਸੇ ਮੇਰੇ ਕੋਲ ਹੈਗਾ, ਮੇਰੀ ਦਾਦੀ ਮੰਮਾ ਦਾ ਦਿੱਤਾ ਹੋਇਆ, ਉਹ ਮੇਰੇ ਕੋਲ ਪਿਆ। ਤੇ ਫਿਰ ਮੈਂ ਅਗਰ ਲਵਾਂਗੀ, ਮੇਰੀ ਕਿਚਨ 'ਚ ਹਜੇ ਸਪੇਸ ਥੋੜ੍ਹੀ ਘੱਟ ਹੈ, ਜਦੋਂ ਜ਼ਿਆਦਾ ਹੋਗੀ ਫਿਰ ਲਵਾਂਗੀ ਜੀ। ਤੁਹਾਨੂੰ ਵੀ ਅੱਛੀ ਸਲਾਹ ਦੇਣੀ, ਅਗਰ ਲੈਣਾ ਤਾਂ ਇਹ ਵਾਲਾ ਲੈ ਲਓ, ਬੜਾ ਪਿਆਰਾ ਮਲਟੀ ਜਿਹਾ ਸ਼ੇਡ ਹੈ, ਡਾਰਕ ਨਾ ਬਹੁਤਾ ਲਾਈਟ ਔਰ ਨਾ ਡਾਰਕ, ਬੇਲ ਬੜੀ ਪਿਆਰੀ ਹੈ, ਠੀਕ ਹੈ ਨਾ ਜੀ। ਬਾਕੀ ਜਿਹੜੇ ਭੈਣ ਭਾਈ ਫੰਕਸ਼ਨ ਕਰਦੇ ਰਹਿੰਦੇ ਆ ਆਪਣੇ ਘਰ ਦੇ ਵਿੱਚ, ਆਹ ਵਾਲੀ ਆਈਟਮ ਵੀ ਜ਼ਰੂਰ ਮੰਗਵਾਇਓ, ਇਹ ਬਹੁਤ ਅੱਛੀ ਆਈਟਮ ਹੈ, ਬਹੁਤ ਹੀ ਅੱਛੀ। ਤਾਂ ਤੁਸੀਂ ਇਹ ਵਾਲੀ ਆਈਟਮ ਮੰਗਵਾ ਸਕਦੇ ਹੋ। ਦੇਖੋ ਜੀ, ਕਿੰਨੀਆਂ ਪਿਆਰੀਆਂ ਪਿਆਰੀਆਂ ਕੌਲੀਆਂ, ਦੇਖਿਓ, ਬਿਲਕੁਲ ਬਲੈਕ ਕਲਰ 'ਚ, ਬਲੈਕ ਨਹੀਂ ਹੈਗਾ, ਡਾਰਕ ਗ੍ਰੇ ਕਲਰ ਹੈ ਇਹ, ਡਾਰਕ ਗ੍ਰੇ ਕਲਰ, ਇਹ ਬਲੈਕ ਨਹੀਂ ਹੈਗਾ।
नहीं भैया, वो, वो आप नीचे ले गए था ना, वो क्या कहते हैं, कृष्णा दोबारा उठा के ले गए उसको।
ਅੱਛਾ,
कृष्ण, हाँ, कृष्णा दोबारा।
ਇਹ ਸਨੈਕਸ ਵਗੈਰਾ ਦੇ ਲਈ ਆਪਣੇ ਕੋਲ ਬਹੁਤ ਅੱਛੀ ਅੱਛੀ ਆਈਆਂ ਤੇ ਇਹਦੀ ਤਰ੍ਹਾਂ ਛੇ ਦਾ ਸੈੱਟ ਰਹੇਗਾ ਜੀ ਇਹ। ਕੋਈ ਗੱਲ ਨਹੀਂ, ਜਦੋਂ ਤੁਸੀਂ ਲੈਣੀ ਹੋਗੀ ਮੈਂ ਉਦੋਂ ਇਹਦਾ ਪ੍ਰਾਈਸ ਦੱਸ ਦੂੰਗੀ, ਕਿਉਂਕਿ ਮੈਨੂੰ ਪ੍ਰਾਈਸ ਨਹੀਂ ਪਤਾ ਹਜੇ, ਆਪਾਂ ਸਿਰਫ ਵੀਡੀਓ ਹੀ ਬਣਾ ਰਹੇ ਹਾਂ। ਜਦੋਂ ਤੁਸੀਂ ਲਓਗੇ ਉਦੋਂ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ। ਉਹ 'ਚ ਬਾਉਲ ਦਾ ਡਿਜ਼ਾਈਨ ਦੇਖੋ ਤੁਸੀਂ, ਕਿੰਨੇ ਚਾਰ ਚੰਦ ਲਗਾ ਰਹੇ ਹਾਂ ਜੀ ਵੀਡੀਓ। ਤੇ ਬਾਕੀ ਆਹ ਦੇਖੋ, ਇਹਦੇ ਵਿੱਚ ਛੋਟੇ ਸਾਈਜ਼ ਵੀ ਆ ਗਏ। ਉਹ ਜਿਹੜੀ ਮੈਂ ਤੁਹਾਨੂੰ ਛੇ ਦਾ ਸੈੱਟ ਦਿਖਾਇਆ ਨਾ, ਉਹਦੇ ਵਿੱਚ ਇਹ ਸਨੈਕਸ ਵਗੈਰਾ ਨਮਕੀਨ ਬਿਸਕਿਟ ਦੇ ਪਾਉਣ ਦੇ ਲਈ, ਕਈ ਕਈਆਂ ਨੂੰ ਆਦਤ ਹੁੰਦੀ ਹੈ ਥੋੜ੍ਹਾ ਲੂਜ਼ ਵੀ ਰੱਖਦੇ ਆ, ਕਈ ਪੈਕਿੰਗ ਦੇ ਵਿੱਚ ਇੱਦਾਂ ਹੀ ਰੱਖ ਦਿੰਦੇ ਆ, ਤਾਂ ਇਹ ਉਸ ਪਰਪਸ ਦੇ ਲਈ ਹੈ, ਠੀਕ ਹੈ ਜੀ। ਤੇ ਬਾਕੀ ਇੱਧਰ ਤਾਂ ਕੰਚ ਦੇ ਆ ਤੇ ਬਹੁਤ ਸੋਹਣੇ ਲੱਗਦੇ ਆ ਜੀ। ਇਹ ਮੇਰੀ ਆਈਟਮ ਵੀ ਬੜੀ ਪਿਆਰੀ ਲੱਗਦੀ ਹੈ, ਦੇਖਿਓ ਕਿੰਨੀ ਸੋਹਣੀ ਹੈ, ਕਿੰਨੀ ਸ਼ਾਈਨਿੰਗ ਹੈ, ਓਰੀਜਨਲ ਪਿਓਰ ਕੰਚ ਹੈ ਵਧੀਆ ਔਰ ਹੈਵੀ ਵਾਲਾ ਇਟਾਲੀਅਨ ਕੰਚ। ਤੇ ਔਰ ਇਹ ਹੋ ਗਿਆ ਜੀ ਬਾਉਲ, ਪਿਓਰ ਸੈਰਾਮਿਕ ਦੀਆਂ ਬਾਉਲ, ਠੀਕ ਹੈ ਨਾ ਜੀ। ਇਹਦੇ ਡਿਜ਼ਾਈਨ ਦਿਖਾਨੀ ਹੈ। ਇੱਕ ਤਾਂ ਇਹ ਆ ਗਿਆ ਬਲੂ ਚ, ਇਹ ਵਾਲਾ ਬਲੂ ਆ ਗਿਆ, ਇੱਕ ਇਹ ਵਾਲਾ ਬਲੂ ਆ, ਇਸ ਦਾ ਇਹ ਵਾਲਾ ਡਿਜ਼ਾਈਨ ਹੈ ਔਰ ਇੱਕ ਇਹ ਔਰੇਂਜ ਗ੍ਰੀਨ ਕਲਰ ਚ ਆਇਆ ਜੀ।
हाँ, दुकान पर लगाने वाला।
ਔਰੇਂਜ ਗ੍ਰੀਨ ਕਲਰ ਡਿਜ਼ਾਈਨ ਇਹਦਾ ਵੀ ਬਹੁਤ ਪਿਆਰਾ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਤੁਸੀਂ ਕਿਹੜੀ ਮਰਜ਼ੀ ਆਈਟਮ ਚ ਮੰਗਾ, ਜਿਹੜਾ ਮਰਜ਼ੀ ਡਿਜ਼ਾਈਨ ਮੰਗਵਾ ਸਕਦੇ ਆ। ਤੇ ਇਹ ਸੈਰ ਪਿਓਰ ਸੈਰਾਮਿਕ ਦੇ ਵਿੱਚ ਹੈ ਜੀ। ਬਹੁਤ ਸੋਹਣੀਆਂ ਬਾਉਲ ਹੈ, ਬਹੁਤ ਹੀ ਪਿਆਰੀਆਂ। ਬਾਕੀ ਜੇ ਕਿਸੇ ਨੇ ਐਵੇਂ ਦੀ ਆਈਟਮਸ ਵਗੈਰਾ ਲੈਣੀ ਹੈ ਤਾਂ ਤੁਸੀਂ ਇਹ ਵੀ ਲੈ ਸਕਦੇ ਆ, ਬਹੁਤ ਪਿਆਰੀਆਂ। ਇਹਦੇ ਚ ਚੌਰਸ ਗੁਲਾਈ ਚ ਥੋੜਾ ਐਪਲ ਸ਼ੇਪ ਐਪਲ ਸ਼ੇਪ ਚ ਹਰ ਚੀਜ਼ ਮਿਲ ਜੂਗੀ। ਤੇ ਨੀਚੇ ਵੀ ਕਿੰਨੀਆਂ ਸੋਹਣੀਆਂ ਸੋਹਣੀਆਂ ਪਈਆਂ। ਤੇ ਇਹਦੇ ਚ ਜਿਹੜੀ ਹੈਗੀ ਆ, ਇਹ ਵੀ ਜਿਵੇਂ ਕਿ ਚਾਹੇ ਆਈਸਕ੍ਰੀਮ ਪਾਓ। ਦੇਖਿਓ ਡਿਜ਼ਾਈਨ ਦੇਖੋ ਕਿੰਨਾ ਪਿਆਰਾ ਹੈ। ਡਿਜ਼ਾਈਨ ਦੇਖੋ ਜੀ ਕਿੰਨਾ ਸੋਹਣਾ ਗੋਲਡਨ ਕਲਰ ਦਾ ਡਿਜ਼ਾਈਨ ਹੈ, ਕਨਾਰੀ ਗੋਲਡਨ ਕਲਰ 'ਚ ਬੜਾ ਪਿਆਰਾ ਜਿਹਾ ਡਿਜ਼ਾਈਨ ਹੈ ਇਸ ਦਾ ਵੀ, ਬਹੁਤ ਸੋਹਣੀ ਆ। ਛੇ ਪੀਸ ਦਾ ਸੈੱਟ ਹੈ। ਉਧਰ ਉਹ ਨੀਚੇ ਵੀ ਪਲੇਟਾਂ ਪਈਆਂ ਗੋਲਡਨ ਲਾਈਨ ਵਾਲੀਆਂ, ਬੜੀਆਂ ਪਿਆਰੀਆਂ ਪਿਆਰੀਆਂ ਉਹ ਵੀ ਪਈਆਂ। ਤੇ ਇੱਧਰ ਇਹਦਾ ਵੀ ਆ ਗਈਆਂ, ਇਹ ਸੂਪ ਕਟੋਰੀ ਹੈ, ਸੂਪ ਕਟੋਰੀ ਆ ਗਈ ਪਲੇਟ ਦੇ ਨਾਲ। ਐਨ ਸਾਈਜ਼ ਵੀ ਬਹੁਤ ਬੜਾ ਸੂਪ ਕਟੋਰੀ ਦਾ। ਇਹ ਇਹ ਵੀ ਉਹਦੇ ਵਿੱਚ ਹੈ ਜੀ, ਨਿਕਲ ਹੀ ਨਹੀਂ ਰਹੀ, ਟਾਈਟ ਹੈ। ਉਹਦੇ ਪਲੇਟ ਦੇ ਨਾਲ ਆ ਗਿਆ ਯੈਲੋ ਲੈਮਨ। ਤੇ ਕੰਚ ਦੇ ਆ ਗਏ ਜੀ ਬੋਰੋਸਿਲ ਦੇ ਡਰਾਈ ਫਰੂਟਸ ਦੇ ਡੱਬੇ, ਠੀਕ ਹੈ ਨਾ ਜੀ। ਇਹ ਵੀ ਸਾਰੇ ਕੰਚ ਦੇ, ਬਿਲਕੁਲ ਲਾਈਟ weight, light weight। ਇਹ ਵੀ ਦੇਖੋ ਸਟੀਲ ਦੇ ਢੱਕਣ, ਕੰਚ ਦੇ ਬਾਕਸ। ਦਾਲਾਂ ਪਾਓ, ਜੋ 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 ਪਿਆ ਹੋਇਆ ਤੁਸੀਂ ਵੀ ਉਹ ਚੀਜ਼ਾਂ ਪਾ ਸਕਦੇ ਹੋ, ਜੋ ਜੋ ਇਹਨਾਂ ਦੇ ਵਿੱਚ ਪਿਆ ਹੋਇਆ। ਇਹ ਵੀ ਬੜੀ ਪਿਆਰੀ ਆਈਟਮ ਹੈ। ਲਓ ਜੀ, ਇੱਥੇ ਵੀ ਹਰ ਆਈਟਮ ਮਿਲੇਗੀ ਆਪਾਂ ਨੂੰ, ਹਰ ਆਈਟਮ ਜੋ ਮਰਜ਼ੀ ਲੈ ਲਓ ਔਰ ਸਾਈਜ਼ ਜਿਹੜਾ ਕਹੋਗੇ ਉਹੀ ਮਿਲੂਗਾ, ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ। ਕਦੇ ਦੇਖਿਆ ਤੁਸੀਂ ਐਡੇ ਐਡੇ ਬਲੰਡਰ ਜੀ, ਜਿੱਡਾ ਜਿੱਡੇ ਆ ਪਏ ਆ, ਦੇਖੋ ਕਿੱਡਾ ਵੱਡਾ। ਜਿੰਨੀ ਮਰਜ਼ੀ ਲੱਸੀ ਨੂੰ ਆਪਾਂ ਰਿੜਕੋ, ਜੋ ਮਰਜ਼ੀ ਕਰੋ। ਇਹ ਵੀ ਬਹੁਤ ਵਧੀਆ ਆਈਟਮ ਹੈ, ਸਾਰੇ ਸਾਈਜ਼ ਮਿਲ ਜਾਣਗੇ। ਆ ਵੀ ਸਾਈਜ਼ ਬਹੁਤ ਵਧੀਆ ਰਹਿੰਦਾ, ਇਹ ਸਾਈਜ਼ ਕਹਿ ਰਹੀ ਹਾਂ ਸੌਰੀ, ਇਹ ਆਈਟਮ ਬੜੀ ਵਧੀਆ ਰਹਿੰਦੀ ਹੈ। ਜਿਵੇਂ ਕਿ ਅੰਬ ਦਾ ਅਚਾਰ ਅਸੀਂ ਤੇਲ ਹੁੰਦਾ ਸਰ੍ਹੋਂ ਦਾ, ਕਿੰਨਾ ਉਹ ਹੁੰਦਾ ਤੇ ਉਹ ਵੀ। ਤੇ ਇਸ 'ਚ ਆਹ ਦੇਖੋ, ਇਹ ਵੀ ਕਿੰਨੇ ਵੱਡੇ ਵੱਡੇ ਪਏ। ਮੈਂ ਤੁਹਾਨੂੰ ਦੱਸਿਆ ਨਾ ਕਿ ਮੇਰੇ ਕੋਲ ਤੁਹਾਨੂੰ ਉਹ ਆਈਟਮ ਮਿਲੇਗੀ ਜੋ ਤੁਹਾਨੂੰ ਕਿਤੇ ਵੀ ਨਹੀਂ ਮਿਲੇਗੀ, ਕਿਤੇ ਵੀ ਨਹੀਂ ਮਿਲੇਗੀ। ਡੋਸਾ ਤਵੇ, ਉਹ ਦੇਖੋ ਜੋ ਕਿੱਡੇ ਕਿੱਡੇ ਡੋਸੇ ਤਵੇ ਪਏ ਆ ਤੇ ਟਰੇਆਂ ਪਈਆਂ, ਡੋਸੇ ਤਵੇ ਪਏ ਆ, ਹਰ ਸਾਈਜ਼ ਮਿਲਣਗੇ ਸਾਰੇ। ਤੇ ਹਰ ਚੀਜ਼ ਆ ਖੁਰਚਣੀ, ਖੁਰਚਣੇ ਦੇਖੋ ਸਟੀਲ ਦੇ।
ਲੋ ਜੀ, ਹੁਣ ਮੈਂ ਤੇ ਘਰ ਆ ਗਈ ਜੀ। ਘਰ ਆ ਕੇ ਹੁਣ ਆਪਾਂ ਬਣਾਈਏ ਚਾਹ, ਬਣਾ ਲਈਏ, ਸੱਚ ਬਣਾਈਏ ਨਹੀਂ ਬਣਾ ਲਈਏ। ਆਂਦੇ ਹੀ ਸਭ ਤੋਂ ਪਹਿਲਾਂ ਤਾਂ ਜੀ ਚਾਹ ਦਾ ਨਸ਼ਾ ਤਾਰੀਏ। ਤੇ ਮੈਂ ਪਾਨੀ ਆ ਘੱਟ ਚਾਹ ਪੱਤੀ, ਮੈਂ ਪਾਨੀ ਹੁੰਦੀ ਆ ਘੱਟ, ਨਾ ਘੱਟ ਨਹੀਂ, ਮੀਡੀਅਮ ਜਿਹੀ ਚਾਹ ਪੱਤੀ ਪਾਉਂਦੀ ਆ, ਯਾਨੀ ਕਿ ਢਾਈ ਕੁ ਕੱਪ, ਛੋਟੇ ਛੋਟੇ ਕੱਪ ਹੁੰਦਾ ਜਿਹੜਾ ਉਹ ਸਪੂਨ, ਕੱਪ ਕਹਿ ਰਹੀ ਹਾਂ ਸਪੂਨ ਉਹ ਵਾਲੇ।
Red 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 red
ਫਿਰ ਰਝਾ ਰਝਾ ਕੇ ਨਾ ਕਾੜੀ ਕਰ ਰਹੇ, ਜਦ ਤੱਕ ਚਾਹ ਇੰਨੀ ਕੜਦੀ ਨਹੀਂ ਹੈਗੀ ਮੈਨੂੰ ਮਜ਼ਾ ਨਹੀਂ ਆਉਂਦਾ ਹੈਗਾ। ਪਰ ਕਰੀ ਹਾਂ, ਪਰ ਕਰੀ ਪਰ ਕਰੀ ਹਾਂ ਸਿਮ ਤੇ ਫਿਰ ਕਾਫੀ ਸਾਰੀ ਇਸ ਕੱਪ 'ਚ ਕੱਢ ਦੇਣੀ ਹੁੰਦੀ ਆ ਸਵੇਰੇ ਦੁੱਧ।
red red. दोनों को सिंह टक्कर मारेगा।
ਆਹ ਕੱਪਾਂ ਦੀ ਬਹੁਤ ਮੌਜ ਹੈ ਵੀ ਮੈਂ ਸੇਲ ਕਰਦੀ ਹਾਂ, ਬੜੇ ਸੇਲ ਕਰ ਰਹੇ ਆ ਜੀ। ਇੱਕ ਕੱਪ ਫਿਰ ਮੈਂ ਵੀ ਲੈ ਕੇ ਆਈ ਤੀ, ਲੈ ਕੇ ਕੇ ਆਈ ਤੀ, ਕਿਸੇ ਆਂਟੀ ਨੇ ਮੰਗਵਾਏ ਸੀਗੇ ਤੇ ਮੇਰੇ ਕੋਲ ਦੋ, ਇੱਕ ਤਾਂ ਚਲੋ ਮੇਰੇ ਕੋਲ ਹੈਗਾ ਹੀ ਸੀ, ਇੱਕ ਇੱਕ ਕਿਸੇ ਆਂਟੀ ਨੇ ਮੰਗਵਾਇਆ ਸੀ।
जल्दी डाल लो मम्मी, पाँच बजे बजे।
ਠੀਕ ਹੈ, ਚੱਲ ਭਾਈ। ਤੇ ਪਤਾ ਕਿਆ ਹੋਇਆ, ਮੈਂ ਨਾ ਉਹ ਆਂਟੀ ਕਹਿੰਦੇ ਨਾ ਵੀ ਮੈਨੂੰ ਇਹ ਵਾਲਾ ਕੱਪ ਨਹੀਂ ਚਾਹੀਦਾ, ਦੂਸਰਾ ਕੱਪ ਚਾਹੀਦਾ।
मैं बनाती हूँ।
ਮੈਂ ਕਿਹਾ ਅੱਛਾ। ਇਹਦੇ ਨਾਲ ਦੇ ਤਾਂ ਆਂਟੀ ਕਹਿੰਦੀ ਮੈਂ ਲੈ ਲਏ ਦੋ, ਕਹਿੰਦੇ ਇੱਕ ਮੈਨੂੰ ਚਾਈਨਾ ਦਾ ਵੀ ਬੋਨ ਚਾਈਨਾ ਦਾ ਕੱਪ ਕਰ ਦੋ, ਦੋ ਸਟੀਲ ਦੇ ਕਰ ਦੋ। ਮੈਂ ਕਿਹਾ ਠੀਕ ਹੈ। ਸਗੋਂ ਮੈਂ ਸੋਚ ਰਹੀ, ਮੈਂ ਕਿਹਾ ਆਂਟੀ ਨੇ ਦੋ ਲਏ ਤਾਂ ਲਏ ਵੀ ਤੀਸਰਾ ਵੀ ਮੈਨੂੰ ਕਹਿ ਰਹੇ ਆ ਕੱਪ। ਪਤਾ ਕਿਆ ਕਰਿਆ, ਮੈਂ ਨਾ ਫਰਿੱਜ ਤੇ ਰੱਖਤਾ, ਮੈਂ ਕਿਹਾ ਇਹ ਰਿਟਰਨ ਕਰਕੇ ਆਣਾ ਵੀ ਇਹ ਨਾ ਉਹ ਨਾ ਕਰਿਓ ਵੀ ਬੱਚਿਆਂ ਦੋਨਾਂ ਨੂੰ ਕਿਹਾ, ਮੈਂ ਕਿਹਾ ਛੇੜਿਓ ਨਾ। ਪਰ ਅਕਸ਼ੇ ਇਹੋ ਜਿਹਾ ਜੀ, ਅਕਸ਼ੇ ਤੁਹਾਨੂੰ ਪਤਾ ਹੀ ਹੈ ਸ਼ਰਾਰਤੀ ਜ਼ਿਆਦਾ ਹੈ। ਅਕਸ਼ੇ ਨੇ ਕਿਆ ਕਰਿਆ, ਕੱਪ ਦਾ ਕੱਪ 'ਚ ਨਾ ਪਾਣੀ ਉਹ ਮੈਂ ਕਿਆ ਕਰਿਆ ਤਾਂ ਨੀ ਜੂਸ ਪੀ ਲਿਆ, ਫਿਰ ਨਾ ਆਪੇ ਰਾਤ ਨੂੰ ਮਾਂਜ ਕੇ ਰੱਖਤੇ ਆ।
जूस पी लिया।
ਫਿਰ ਹੁਣ ਆਖਰ ਨੂੰ ਬੇਵਕੂਫ ਥੋੜ੍ਹਾ ਜੀ ਸੇ ਜਿਹੜੇ ਦੁਕਾਨਾਂ 'ਚ ਬੈਠੇ ਆ, ਹਲਕਾ ਜਿਹਾ ਤਾਂ ਪੇਪਰ ਜਿਹਾ ਉਤਰ ਗਿਆ ਸਾਈਡ ਤੋਂ, ਉਹ ਤਾਂ ਮਾੜਾ ਜਿਹਾ ਵੀ ਨਹੀਂ ਕੁਛ ਵੀ ਹੋਣਾ ਚਾਹੀਦਾ ਹੈਗਾ, ਅਗਲੇ ਤਾਂ ਹੀ ਰਿਟਰਨ ਕਰਦੇ। ਨਾਲੇ ਫਿਰ ਮੈਂ ਵੀ ਨਹੀਂ, ਫਿਰ ਮੈਂ ਕਿਹਾ ਨਹੀਂ ਬੇਟੇ, ਮੈਂ ਵੀ ਇੱਕ ਰੋਜ਼ ਦੀ ਸੇਲਰ ਆ, ਅਗਰ ਕੋਈ ਕੱਲ੍ਹ ਨੂੰ ਕੋਈ ਮੇਰੇ ਤੋਂ ਚੀਜ਼ ਲੈ ਕੇ ਯੂਜ਼ ਕਰਕੇ ਮੈਨੂੰ ਵਾਪਸ ਕਰੇ ਤਾਂ ਮੈਨੂੰ ਕਿੰਨਾ ਦੁੱਖ ਹੋਵੇ। ਮੈਂ ਕਿਹਾ ਨਾ, ਮੈਂ ਕਿਹਾ ਹੁਣ ਲਗਾ ਹੀ ਲੈਂਦੇ ਆ। ਫਿਰ ਇਹ ਇੱਕ ਕੱਪ ਮੇਰੇ ਉਂਝ ਗਲ ਪੈ ਗਿਆ, ਇੱਕ ਕੱਪ ਮੈਨੂੰ ਵੀ ਲੋੜ ਸੀ, ਇੱਕ ਕੱਪ ਫਿਰ ਮੈਂ ਲੈ ਕੇ ਆਈ ਸੀ। ਮੈਂ ਕਿਹਾ ਚੱਲ, ਮੈਂ ਤਾਂ ਵੱਡਾ ਲੈ ਕੇ ਆਈ ਸੀ, ਕਈ ਸਾਲ ਹੋ ਗਏ ਤੇ ਬਹੁਤ ਮੌਜ ਆਪਾਂ ਦੁੱਧ ਦੱਧ ਕੱਢ ਕੇ ਰੱਖ ਦਿੰਦੇ ਆ। ਜਿਵੇਂ ਹੁਣ ਸਾਰਿਆਂ ਨੇ ਚਾਹ ਪੀਣੀ ਆ ਇਕੱਠੇ, ਤਾਂ ਇਹ 'ਚ ਪਾ ਕੇ ਲੈ ਜਾਂਦੇ ਆ। ਅਸੀਂ ਮੱਠੀ ਪਾਰਟੀ ਕਰਾਂਗੇ ਹੁਣ, ਹਨਾ ਸਪਨਾ?
ये क्या है?
ਮੱਠੀ ਪਾਰਟੀ,
अच्छा ये मट्ठे हैं।
ਮੱਠੀਆਂ। ਮੇਰੇ ਮੰਮੀ ਨੇ ਤਾਂ ਮੈਨੂੰ ਮਨਾ ਕਰ ਦੇਣਾ, ਕਹਿੰਦੇ ਨਾ ਲੈ ਕੇ ਆਇਆ ਕਰ ਬਾਜ਼ਾਰ ਚੋਂ ਕੋਈ ਵੀ ਚੀਜ਼ ਮੁੱਲ ਵੀ, ਇੱਥੇ ਤੇ ਲੈ ਜਾਇਆ ਕਰ ਵੀ, ਫਿਰ ਉਹੀ ਤਾਂ ਹੈ।
क्यों? अच्छा
ਤੇ ਹਾਏ ਲੋਕ ਨਾ, ਲੋਕ ਲੋਕ ਛੋਟੇ ਛੋਟੇ ਕੱਪਾਂ 'ਚ ਚਾਹ ਪੀਂਦੇ ਆ, ਸਾਨੂੰ ਤਾਂ ਨਾ ਹਾਸੀ ਬਹੁਤ ਆਉਂਦੀ ਆ ਮੈਨੂੰ ਤਾਂ, ਜਿਹੜੇ ਮਾੜੀ ਮਾੜੀ ਚਾਹ ਪੀਂਦੇ ਆ ਦੋ ਦੋ ਐਮ ਐਲ ਨਾ ਦੋ ਦੋ ਮਿਲੀ।
हमने जल्दी नानी घर जाना है। हम ना वो ना एक उसमें पी रहे थे चाय।
ਹਾਏ ਇੱਕ ਦਿਨ ਨਾ ਜੀ ਤੁਹਾਨੂੰ ਚਲ ਇੱਕ ਗੱਲ, ਬੱਚਿਆਂ ਦਾ ਵੈਸੇ ਤਾਂ ਲੇਟ ਹੋ ਰਿਹਾ, ਪਰ ਮੈਂ ਤੁਹਾਨੂੰ ਗੱਲ ਕਰਦੀ।
बस ओके।
ਇੱਕ ਦਿਨ ਨਾ ਮੈਂ ਬੁਟੀਕ ਤੇ ਗਈ, ਇੱਕ ਭੈਣ ਦੇ ਸੂਟ ਸਟਿਚ ਕਰਵਾਏ ਸੀਗੇ। ਉਸ ਦਿਨ ਬਹੁਤ ਜ਼ਿਆਦਾ ਠੰਡ ਸੀ, ਬਹੁਤ ਜ਼ਿਆਦਾ, ਪੋਹ ਦਾ ਮਹੀਨਾ ਸੀ, ਠੰਡ ਇੰਨੀ ਸੀ ਤੇ ਉਸ ਦਿਨ ਬੱਦਲਬਾਈ ਇੰਨੀ ਸੀ, ਧੁੱਪ ਵੀ ਨਹੀਂ ਨਿਕਲੀ ਸੀ ਸਾਰਾ ਦਿਨ।
ਤੇ ਸ਼ਾਮ ਹੋ ਗਈ ਹੈ, ਲਾਈਟ ਵੀ ਚਲੀ ਗਈ। ਭਾਈ ਭਾਈ ਦੀ ਦੁਕਾਨ ਦੇ ਵਿੱਚ ਮੈਂ ਕਿਆ ਕਰਿਆ, ਭਾਈ ਨਾ ਆਇਆ, ਭਾਈ ਕਹਿੰਦਾ ਵੀ ਨੌਕਰ ਬੈਠੇ ਸੀ, ਨੌਕਰ ਸਟਿਚਿੰਗ ਕਰ ਰਹੇ ਸੀ, ਕਹਿੰਦਾ ਵੀ ਮਾਲਕ ਨੂੰ ਆ ਜਾਣ ਦਿਓ ਵੀ ਫਿਰ ਲ- ਤੁਹਾਡੇ ਸੂਟ ਕਿੱਥੇ ਕਿੱਥੇ ਰੱਖੇ ਵੇ ਵੀ ਉਹਨਾਂ ਨੂੰ ਪਤਾ, ਮੈਨੂੰ ਸਾਨੂੰ ਨਹੀਂ ਪਤਾ। ਮੈਂ ਕਿਹਾ ਚਲੋ ਠੀਕ ਹੈ। ਤੇ ਇੰਨੇ ਨੂੰ ਭਾਈ ਆ ਗਿਆ। ਭਾਈ ਨਾ ਲਿਫਾਫੀ 'ਚ ਚਾਹ ਲੈ ਕੇ ਆਇਆ ਤਿੰਨ ਕੱਪ। ਇਹ ਚਾਹ ਵੀ ਸਿਰਫ ਇਹ ਇਹ ਇੰਨੀ ਇੰਨੀ ਕੱਪਾਂ 'ਚ ਚਾਹ, ਬਸ ਇੰਨੀ ਇੰਨੀ ਪਲਾਸਟਿਕ ਦੇ ਹੁੰਦੇ ਨੇ ਉਹ ਗੱਤੇ ਜਿਹੇ ਦੇ ਅ, ਗਲਾਸ ਜਿਹੇ ਜਿਹੜੇ ਆਪਾਂ ਅ, ਮਤਲਬ ਕਿ ਕਿਤੇ ਲੰਗਰ ਲੱਗਦਾ ਆਪਾਂ ਉਹਨਾਂ 'ਚ ਪੀਂਦੇ ਆ ਲੰਗਰ 'ਚ ਚਾਹ।
मम्मी को अभी भी नींद आ रही।
ਤੇ ਫਿਰ ਉਹਨਾਂ 'ਚ ਚਾਹ ਪੀ। ਭਾਈ ਕਹਿੰਦਾ ਤੁਸੀਂ ਵੀ ਪੀ ਲਓ। ਮੈਂ ਕਿਹਾ ਨਾ। ਅਰ ਵਿਚਾਰ ਕੋਈ ਕਸਟਮਰ ਆ ਗਿਆ, ਉਹ ਕਸਟਮਰ ਨੇ ਉਹਨਾਂ ਦਾ ਇੰਨਾ ਭਾਈ ਦਾ ਇੰਨਾ ਦਿਮਾਗ ਖਾਇਆ, ਆਹ ਡਰੈਸ ਐ ਨਹੀਂ ਬਣਾਣੀ ਤੀ, ਐ ਬਣਾਤੀ, ਐ ਬਣਾਣੀ ਤੀ, ਐ ਬਣਾ ਬਣਾਤੀ। ਤੇ ਚਲੋ ਉਹ ਵਿਚਾਰੇ ਭਾਈ ਦਾ ਉਧਰ ਇੰਨਾ ਟਾਈਮ ਵੇਸਟ ਹੋ ਗਿਆ। ਔਰ ਚਾਹ ਉਹਨਾਂ ਦੀ ਜਮਾਂ ਹੀ ਠੰਡ, ਜਮਾਂ ਹੀ ਬਰਫ਼ ਬਣ ਗਈ।
और जब मम्मी का बुटीक था, मम्मी दूध में पत्ती डाल के देते थे।
ਔਰ ਜਦ ਮੇਰਾ ਬੁਟੀਕ ਸੀ ਨਾ, ਮੈਂ ਜਿਹੜਾ ਮੇਰਾ ਮਤਲਬ ਕਿ ਉਹ ਸੀ ਨਾ ਰੱਖਿਆ ਤਾਂ ਟੇਲਰ, ਮੈਂ ਨਾ ਉਹਨੂੰ ਕਦੇ ਉਹ ਥੋ- ਪੀਂਦਾ ਥੋੜੀ ਜਿਹੀ ਚਾਹ ਸੀ, ਮੈਂ ਹਮੇਸ਼ਾ ਉਹਨੂੰ ਹਲਕੇ ਜਿਹੇ ਦੁੱਧ 'ਚ ਪੱਤੀ ਪਾ ਕੇ ਦੇ ਦਿੰਦੀ ਹੁੰਦੀ ਸੀ।
डोली में, छोटी सी डोली थी वो।
ਪੀਂਦਾ ਵੀ ਦੋ ਵਾਰੀ ਉਹ ਤੇ ਜ਼ਿਆਦਾ ਨਹੀਂ ਪੀਂਦਾ ਤਾਂ। ਔਰ ਕਦੇ ਖਾਲੀ ਚਾਹ ਨਹੀਂ ਦਿੰਦੀ ਤੀ, ਹਮੇਸ਼ਾ ਚਾਹ ਨਾਲ ਕੁਛ ਨਾ ਕੁਛ ਦਿੰਦੀ ਹੁੰਦੀ ਤੀ ਜੀ, ਕਿਉਂਕਿ ਪੰਜਾਬੀਆਂ ਦੇ ਤਾਂ ਦਿਲ ਹੀ ਹੋਰ ਹੁੰਦੇ ਆ।
Bye bye. Bye bye.